Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਪਹਿਲਾਂ ਆਪਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸੀਏ। ਵਿਊਅਰਸ, ਜੇ ਤੁਸੀਂ T V eighty-four ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। Thank you so much. So keep watching T V eighty-four. ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਪਹਿਲੇ ਸੈਗਮੈਂਟ ਤੇ ਆਪਾਂ ਗੱਲਬਾਤ ਕੀਤੀ ਪਾਕਿਸਤਾਨ ਦੀ ਆਜ਼ਾਦੀ ਦਿਵਸ ਦੀ, ਹੁਣ ਆਪਾਂ ਗੱਲਬਾਤ ਕਰਾਂਗੇ ਅੱਜ ਦਾ ਜੋ ਅਹਿਮ ਸਿਆਸੀ ਇਸ਼ੂ ਹੈ ਉਸ ਉੱਪਰ ਤੁਹਾਡੇ ਵਿਚਾਰ ਲਵਾਂਗੇ। ਜੀ ਡਾਕਟਰ ਸਾਹਿਬ।
ਦੇਖੋ, ਹੁਣ ਤਾਂ ਇਹ ਗੱਲ ਉੱਥੋਂ ਦਾ ਜਿਹੜਾ ਮੀਡੀਆ ਕਿਸ ਕਦਰ ਉਹਨਾਂ ਨੇ ਬਿਲਕੁਲ ਹੀ ਕਾਬੂ ਕਰ ਲਿਆ। ਅੱਗੇ ਤਾਂ ਤੁਸੀਂ ਦੋ ਇੱਕ ਦੋ ਚੈਨਲ ਜਾਂ ਦੋ ਚਾਰ ਪੱਤਰਕਾਰ ਉਹ ਗਿਣਾ ਦਿੰਦੇ ਸੀ ਕਿ ਵੀ ਜਿਹੜੇ ਮੋਦੀ ਗਵਰਨਮੈਂਟ ਦੇ ਕ੍ਰਿਟੀਕਲ ਨੇ, ਵਿਦ ਫੈਕਟਸ ਜਿਹੜੀਆਂ ਸਟੋਰੀਜ਼ ਉਹ ਬਾਹਰ ਕੱਢ ਕੇ ਲਿਆਉਂਦੇ ਨੇ।
ਜੀ।
ਪਰ ਹੁਣ ਆਲ ਓਵਰ ਜਿਹੜਾ ਉਹ ਬਿਲਕੁਲ ਉਹਨਾਂ ਨੇ ਦੋ ਪੱਤਰਕਾਰ ਜਿਵੇਂ ਪਿਛਲੇ ਦਿਨਾਂ 'ਚ ਉਹਨਾਂ ਦੀ ਮੈਨੇਜਮੈਂਟ ਦੇ ਉੱਤੇ ਜ਼ੋਰ ਪਵਾ ਕੇ ਉਹਨਾਂ ਦੀ ਛੁੱਟੀ ਕੀਤੀ ਔਰ ਪਹਿਲਾਂ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਜੀ ਤੁਸੀਂ ਆਪਣੀ ਸਟੋਰੀ ਦੇ ਵਿੱਚ ਮੋਦੀ ਦਾ ਨਾਂ ਨਾ ਲਓ ਤੇ ਜੇ ਤੁਸੀਂ ਉਹਦਾ ਨਾਂ ਵੀ ਨਾ ਲਓ ਔਰ ਉਹਦੀ ਇਮੇਜਰੀ ਵੀ ਨਾ ਦਿਖਾਓ, ਉਹਦੀਆਂ ਤਸਵੀਰ ਵੀ ਨਾ ਦਿਖਾਓ ਜਦੋਂ ਕੋਈ ਕੋਈ ਗਵਰਨਮੈਂਟ ਪਾਲਿਸੀ ਫੇਲ ਹੋ ਰਹੀ ਹੈ।
ਜੀ।
ਔਰ ਅਸੀਂ ਈਵਨ ਜਦੋਂ ਬਾਰਾਂ ਅਗਸਤ ਦੀ ਲੰਡਨ ਰੈਲੀ ਨੂੰ ਲੈ ਕੇ ਦੇਖਦੇ ਹਾਂ, ਇੰਨਾ ਜ਼ਿਆਦਾ ਵੈਨਮ, ਇੰਨਾ ਜ਼ਿਆਦਾ ਜ਼ਹਿਰ, ਭੈਣ ਅਮਰਜੋਤ ਕੌਰ ਨੇ ਸਾਨੂੰ ਘੱਟੋ ਘੱਟ ਤੀਹ ਲਿੰਕ ਭੇਜੇ ਨੇ ਡਿਫਰੈਂਟ ਟੀਵੀ ਚੈਨਲਸ ਦੇ, ਪ੍ਰਿੰਟ ਮੀਡੀਆ ਦੇ ਔਰ ਦੂਸਰਿਆਂ ਦੇ, ਔਰ ਕੁਝ ਤਾਂ ਮੈਂ ਪਹਿਲਾਂ ਵੀ ਅਬਜ਼ਰਵ ਜਿਹੜੇ ਨੇ ਉਹ ਦੇਖੇ।
ਜੀ।
ਔਰ ਈਵਨ ਇਸ ਹੱਦ ਤੱਕ ਜਾ ਕੇ ਇੱਕ ਇਹਨਾਂ ਦਾ ਪੱਤਰਕਾਰ ਅਜੇ ਸਾਹਨੀ ਹੈ, ਟ੍ਰਿਬਿਊਨ ਦੀ ਗੱਲ ਮੈਂ ਕਰਾਂਗਾ ਕਿ ਹਾਲਾਂਕਿ ਇੱਕ ਮਿਸਟਰ ਖਾਰੇ ਜਾਂ ਖੇਅਰ ਕਰਕੇ ਉਹਨੂੰ ਸਪੈਲ ਕੀਤਾ ਜਾਂਦਾ ਹੈ, ਉਹ ਇੱਕ editor all of a sudden ਹੀ ਬਿਨਾਂ ਕਿਸੇ ਨੋਟਿਸ ਤੋਂ ਉਹ ਜਿਹੜਾ ਉਸ ਦੀ ਲਿਖਤ ਆਣੀ ਬੰਦ ਹੋ ਗਈ।
ਜੀ।
ਤਾਂ ਮੈਨੂੰ ਸਮਝ ਨਹੀਂ ਸੀ ਆ ਰਿਹਾ। ਔਰ ਇੱਕਦਮ ਬਾਅਦ ਇਹ ਦੇਖਿਆ ਵੀ ਟ੍ਰਿਬਿਊਨ ਦੇ ਵਿੱਚ ਬੜੀਆਂ ਜਿਹੜੀਆਂ ਜਿਵੇਂ ਇੰਟੈਲੀਜੈਂਸ ਦੀਆਂ ਸਟੋਰੀਜ਼, ਹਿੰਦੁਸਤਾਨ ਟਾਈਮਜ਼ ਬਾਰੇ ਤਾਂ ਪਤਾ ਹੀ ਹੈ, ਉਹ ਈਵਨ ਚੁਰਾਸੀ ਦੇ ਤੋਂ ਬਾਅਦ ਦੇ ਦੌਰ 'ਚ ਵੀ ਜਿਹੜਾ ਏਜੰਸੀਆਂ ਪਲਾਂਟ ਕਰਨ ਲਈ ਵਰਤਦੀਆਂ ਸੀ, ਜਦੋਂ ਕਿ ਜਿਹੜਾ ਈਵਨ ਐਮਰਜੈਂਸੀ ਦੇ ਵੇਲੇ ਤਾਂ ਹੈ ਹੀ ਸਨ, ਸਿਰਫ ਇੰਡੀਅਨ ਐਕਸਪ੍ਰੈਸ ਜਿਹੜੀ ਹੈ ਉਦੋਂ ਅੜੀ ਸੀ।
ਜੀ।
ਬਾਅਦ ਚੁਰਾਸੀ ਦੇ ਦੌਰ 'ਚ ਤਾਂ ਇੰਡੀਅਨ ਐਕਸਪ੍ਰੈਸ 'ਚ ਵੀ ਅਰੁਣ ਸ਼ੋਰੀ ਔਰ ਦੂਜਿਆਂ ਨੇ ਪੂਰੀ ਐਂਟਾਈ ਸਿੱਖ ਲਾਈਨ ਰੱਖੀ। ਪਰ ਟ੍ਰਿਬਿਊਨ 'ਚ ਆਲ ਆਫ ਏ ਸਡਨ ਪਿਛਲੇ ਕੁਝ ਹਫ਼ਤਿਆਂ ਤੋਂ ਇੰਨਾ ਐਂਟਾਈ ਸਿੱਖ ਮਾਹੌਲ ਔਰ ਈਵਨ ਜਿਹੜੀ ਜਿਹਨੂੰ ਐਕਸਕਲੂਸਿਵ ਟ੍ਰਿਬਿਊਨ ਦੀ ਸਟੋਰੀ ਕਹਿ ਕੇ ਛਾਪਿਆ ਗਿਆ ਕਿ ਜੀ ਇਹ ਜਿਹੜਾ ਲੰਡਨ ਰੈਲੀ ਹੈ ਇਹ ਤਾਂ ਜਿਹੜੀ ਆਪਰੇਸ਼ਨ ਐਕਸਪ੍ਰੈਸ ਹੈ I S I ਦਾ ਔਰ ਫਲਾਣਾ ਉਹਨਾਂ ਦਾ ਕਰਨਲ, ਫਲਾਣੇ ਪੈਸੇ, ਫਲਾਣਾ।
ਜੀ।
ਪਰ ਮੈਨੂੰ ਸੀ ਕਿ ਵੀ ਫੇਰ ਜਦੋਂ ਇਹ ਹੋ ਹਟਿਆ, ਕਿਵੇਂ ਉਹਨਾਂ ਦੇ ਡੇਢ ਦਰਜਨ ਬੰਦੇ ਜਿਹੜੇ ਉਹਨਾਂ ਨੇ ਵਿਰੋਧ ਚ ਲਿਆ ਕੇ ਖੜੇ ਕੀਤੇ, ਉਹਨਾਂ ਨੂੰ ਸਭ ਤੋਂ ਵੱਡਾ ਬਣਾ ਕੇ ਪੀਟੀਆਈ ਸਟੋਰੀ ਟ੍ਰਿਬਿਊਨ ਨੇ ਕੈਰੀ ਕੀਤੀ।
ਜੀ।
ਔਰ ਅੱਜ ਮੈਂ ਦੇਖ ਰਿਹਾ ਵੀ ਕਿਸ ਕਿਸਮ ਦਾ ਜ਼ਹਿਰੀਲਾ ਪਾਰਟ ਦੋਨੋਂ ਹੀ ਹਿੰਦੁਸਤਾਨ ਟਾਈਮਸ ਤਾਂ ਪਲਾਂਟ ਕਰਦਾ ਹੀ ਹੈ, ਔਰ ਇਹਨੇ ਲੰਡਨ ਤਮਾਸ਼ਾ ਦੇ ਥੱਲੇ ਅਜੇ ਸਾਹਨੀ ਨੇ ਜਿਹੜਾ ਉਹ ਆਰਟੀਕਲ ਲੰਬਾ ਚੌੜਾ ਲਿਖਿਆ, "Instead of harping on Sikh radicalization, India must probe covert funding chains." ਉਹਨਾਂ ਨੇ ਕਿਹਾ ਜੀ ਇਹ ਇਹਦੇ ਤੇ ਹੁਣ ਰਿਐਕਸ਼ਨ ਬੰਦ ਕਰੋ, ਦੇਖੋ ਇਹ ਫੰਡ ਕਿੱਥੋਂ ਆ ਰਹੇ ਨੇ ਔਰ ਇਹਨੂੰ ਜਿਹੜਾ ਫੋਲੋ ਕਰੋ।
ਜੀ।
ਔਰ ਇਹ ਇਸ ਕਿਸਮ ਦਾ, ਮੈਂ ਵਕਤ ਨਹੀਂ ਜ਼ਾਇਆ ਕਰਨਾ ਚਾਹੁੰਦਾ, ਪਰ ਉਹਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਲੰਡਨ ਰੈਲੀ ਬਿਲਕੁਲ ਫਲਾਪ ਹੋਈ, ਇਹਦੇ 'ਚ ਕੋਈ ਜਿਹੜਾ ਇਹ ਸ਼ੋਅ ਕਰਦਾ ਵੀ ਸਿੱਖਾਂ ਦੀ ਕੋਈ ਸਪੋਰਟ ਨਹੀਂ ਹੈ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਸਾਈਬਰ ਰੈਡੀਕਲਾਈਜੇਸ਼ਨ ਹੈ, ਇਹਦੇ ਤੇ ਅੱਖ ਰੱਖੋ, ਜਿਹੜੇ ਲੋਕ ਗੁੰਮਰਾਹ ਹੋ ਰਹੇ ਨੇ।
ਜੀ।
ਔਰ ਇਹ ਜਿਹੜੀ ਰਿਐਲਿਟੀ ਹੈ, the failure of referendum twenty twenty despite the cyber blitz is an index of the degree to which the idea of Khalistan has been rejected and the Sikh radical fringe isolated. ਉਹਨਾਂ ਕਿਹਾ ਜੀ ਬਿਲਕੁਲ ਫਲੌਪ ਦੱਸਦਾ ਵੀ ਸਿੱਖ ਜਿਹੜੇ ਨੇ ਉਹ ਬਿਲਕੁਲ ਆਈਸੋਲੇਟ ਹੋ ਗਏ ਨੇ।
ਜੀ।
ਸੋ ਇਹ ਕਹਿੰਦਾ ਵੀ instead of harping on growing Sikh radicalization, it is time to mobilize the community against extremism, ਕਿ ਹੁਣ ਸਿੱਖਾਂ ਨੂੰ ਇਕੱਠੇ ਕਰੋ, ਐਕਸਟ੍ਰੀਮਿਜ਼ਮ ਦੇ ਖਿਲਾਫ ਲੜਨ। Despite well supported efforts to revive terrorism in Punjab, the terrorist leadership in havens in Pakistan and the West have failed to secure significant traction in, ਮਤਲਬ ਪੂਰਾ ਜਿਹਨੂੰ ਮੈਂ ਕਹਾਂ ਕਿ ਜਿਹੜਾ ਵੈਨਮ ਹੈ, ਜ਼ਹਿਰ ਵੀ ਛੋਟਾ ਸ਼ਬਦ ਹੈ।
ਜੀ।
ਫਿਰ ਹਿੰਦੁਸਤਾਨ Times the story, "No room for the idea of Khalistan" ਦਾ, ਉਹਨਾਂ ਨੇ ਇਸ 'ਚ ਵੀ ਪੂਰਾ ਉਹਨੇ ਉਹਨਾਂ ਨੇ ਜਿਹੜਾ ਉਹ ਜ਼ਹਿਰ ਹਿੰਦੁਸਤਾਨ ਟਾਈਮਜ਼ ਦੀ ਸਟੋਰੀ 'ਚ ਹੈਗਾ। ਮੈਂ ਇਹਦੇ ਵੱਲ ਹੁਣ ਨਹੀਂ ਜਾਵਾਂਗਾ। ਪਰ ਕਿਵੇਂ ਮੋਦੀ, ਇਹ ਜ਼ਾਹਰ ਹੈ ਕਿ ਵੀ ਟ੍ਰਿਬਿਊਨ ਵਰਗੀ ਅਖਬਾਰ, ਔਰ ਹੁਣ ਉਹ ਸਾਹਮਣੇ ਆਇਆ ਕਿ ਇਨਫੈਕਟ ਐਨ ਐਨ ਵੋਹਰਾ, ਜਿਹੜਾ ਕਿ ਜੰਮੂ ਕਸ਼ਮੀਰ ਦਾ ਗਵਰਨਰ ਰਿਹਾ, ਬਿਲਕੁਲ ਰਾਈਟ ਹੈਂਡ ਮੈਨ ਮੋਦੀ ਦਾ, ਆਰਐਸਐਸ ਦਾ, ਨਾਗਪੁਰ ਦਾ ਅਪਾਇੰਟੀ, ਉਹਨੂੰ ਇਹਨਾਂ ਨੇ ਟ੍ਰਿਬਿਊਨ ਟਰਸਟ ਦਾ ਚੇਅਰਮੈਨ ਲਾ ਦਿੱਤਾ।
ਜੀ।
ਹੁਣ ਟ੍ਰਿਬਿਊਨ ਜਿਹਨੂੰ ਜਿਹਦੀ ਸ਼ੁਰੂਆਤ ਸਰਦਾਰ ਦਿਆਲ ਸਿੰਘ ਮਜੀਠੀਆ, ਮਜੀਠਾ ਖਾਨਦਾਨ, ਜਿਹੜਾ ਕਿ ਉਸ ਪੀਰੀਅਡ 'ਚ ਰਣਜੀਤ ਸਿੰਘ ਦੇ ਕੋਰਟ ਨਾਲ ਸੰਬੰਧਿਤ ਸੀ, ਕਜ਼ਨ ਸਨ ਰਣਜੀਤ ਸਿੰਘ, ਉਹਨੇ ਸ਼ੁਰੂ ਕੀਤਾ ਸੀ, ਫਾਈਲੈਂਥਰੋਪਿਸਟ ਸੀ।
ਜੀ।
ਕਿਵੇਂ ਹੌਲੀ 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 ਉਹ ਆਰੀਆ ਸਮਾਜੀਆਂ ਦੇ ਕਬਜ਼ੇ 'ਚ ਗਿਆ, ਔਰ ਅੱਜ ਜੇ ਐਨ ਐਨ ਵੋਹਰਾ ਉਸ ਦਾ ਐਡੀਟਰ ਇਨ ਚੀਫ, ਫਿਰ ਮੈਨੂੰ ਕੋਈ ਭੁਲੇਖਾ ਨਹੀਂ ਰਹਿ ਗਿਆ ਕਿ ਬਈ ਕਿਉਂ ਪਿਛਲੇ ਕੁਝ ਹਫ਼ਤਿਆਂ ਤੋਂ ਜਿਹੜਾ ਉਹ ਸਿੱਧੇ ਸਿੱਧੇ ਤੌਰ ਦੇ ਉੱਤੇ ਹੀ ਉਹਨਾਂ ਨੇ ਸਿੱਖਾਂ ਨੂੰ ਮੈਲਾਈਨ ਕਰਨਾ ਸ਼ੁਰੂ ਕੀਤਾ ਹੋਇਆ।
ਜੀ।
ਔਰ ਇਸ ਬਾਰੇ ਸਾਡੇ ਜਿਹੜੇ ਵੈਲ ਵਿਸ਼ਰ ਨੇ ਜੀ ਸੀ ਸਿੰਘ, ਉਹਨਾਂ ਨੇ ਵੀ ਸਾਨੂੰ ਲਿਖਿਆ, ਪਰ ਮੈਂ ਇਸ ਨੂੰ ਆਲਰੇਡੀ ਫਾਈਂਡ ਆਊਟ ਕਰ ਲਿਆ ਸੀ, ਪਰ ਮੈਂ ਫਿਰ ਵੀ ਉਹਨਾਂ ਨੂੰ ਕ੍ਰੈਡਿਟ ਦੇਣਾ ਚਾਹੁੰਦਾ।
ਜੀ।
ਉਹਨਾਂ ਨੇ ਸਾਨੂੰ ਲੈਟਰ ਵੀ ਲਿਖਿਆ ਕਿ Doctor Amarjit Singh ji Gurfateh, the level of propaganda that has been recently ramped up against Sikhs, especially in Tribune India newspaper, is directly related to takeover of its trusted board, trustees board by N N Vohra, the governor of Jammu and Kashmir, and removal of independent editor-in-chief Harish Khare. Now they have deliberately kept the post of editor-in-chief vacant and appointed their handyman as editor. ਜਦੋਂ ਤੁਸੀਂ ਪੋਸਟ ਨਹੀਂ ਲਾਉਂਦੇ ਤੇ ਉਹ ਕੋਈ ਪੈਸੇ ਦੇ ਕੇ ਰੱਖਿਆ ਹੁੰਦਾ ਵੀ ਤੂੰ ਲਿਖੀ ਜਾ।
ਜੀ।
I am attaching here with, with an article from a friend of Khare where he opines that Modi got his man in Tribune in Governor V N N Vohra. They are now openly peddling verbatim the raw bulletin, ਜਿਹੜਾ ਏਜੰਸੀਆਂ ਦੇ ਬੁਲੇਟਿਨ ਉਹਦੇ ਛਾਪ ਰਹੇ ਨੇ, as news with sensational and scary headlines about Sikh rally in London on its front page edition.
ਜੀ
Click on the image of the front page to see the enlarged view and its placement. Modi gang, R S S and Indian operatives now directly control the editorial content and its policies. ਔਰ ਇਹ ਦਾ ਸਿਟੀਜ਼ਨ ਦੇ ਵਿੱਚ ਇਹ ਪੂਰਾ ਆਰਟੀਕਲ ਹੈ ਕਿ ਵਿਨੀਤ ਖਰੇ ਨੂੰ ਕਿਵੇਂ ਕੱਢਿਆ, ਉਹਦੀ ਮੈਂ ਡਿਟੇਲ 'ਚ ਨਹੀਂ ਜਾਵਾਂਗਾ।
ਜੀ
ਔਰ ਮੈਂ ਜਿਹੜੇ ਪੱਤਰਕਾਰ, ਜਿਹੜਾ ਜਰਨਲਿਸਟ ਪੁਨੀਆ ਪ੍ਰਸੂਨ ਬਾਜਪਾਈ, ਜਿਹਨੂੰ ਕਢਵਾਇਆ ਇਹਨਾਂ ਨੇ ਮੋਦੀ ਗਵਰਨਮੈਂਟ ਨੇ, ਕਿਉਂਕਿ ਉਸ ਚੈਨਲ ਦੀਆਂ ਐਡਸ ਬੰਦ ਕਰ ਦਿੱਤੀਆਂ, ਬਿਜ਼ਨਸਮੈਨ ਨੇ ਵਿਦਡਰਾ ਕਰ ਲਿਆ, ਪਤੰਜਲੀ ਦੀ ਐਡ ਬੰਦ ਕਰ ਦਿੱਤੀ, ਔਰ ਉਹਨਾਂ ਨੇ ਪਿਛਲੇ ਹਫਤੇ ਹੀ ਉਹਨਾਂ ਨੂੰ ਅਗਸਤ ਦੋ ਦੇ ਵਿੱਚ ਨੂੰ ਕੱਢਿਆ ਉਹਨਾਂ ਨੇ ਦਾ ਵਾਇਰ 'ਚ।
ਜੀ
ਹੁਣ ਜਿਹੜੀ ਉਸ ਪੱਤਰਕਾਰ ਦਾ ਕਹਿਣਾ, ਇਹਦੇ 'ਚ ਮੇਰੀ ਕੋਈ ਐਡੀਸ਼ਨ ਨਹੀਂ ਹੈ ਆਪਣੀ, ਮੈਂ ਇਵੇਂ ਹੀ ਪੜਾਂਗਾ ਤਾਂ ਕਿ ਆਈਡੀਆ ਹੋਏ ਕਿ ਕਿਸ ਹੱਦ ਤੱਕ ਜਿਹੜਾ ਅੱਜ ਜਿਹੜਾ ਮੀਡੀਆ ਦੇ ਉੱਤੇ ਮੋਦੀ ਗਵਰਨਮੈਂਟ ਔਰ ਕੀ ਕੀ ਉਹਨਾਂ ਦੇ ਤੌਰ ਤਰੀਕੇ ਨੇ।
ਜੀ
ਉਹਦੇ ਚ ਵਾਜਪਾਈ ਕਹਿੰਦੇ ਨੇ, the owner of A B P News, ਇਹ A B P ਦਾ ਬੜਾ ਪ੍ਰੋਮਿਨੈਂਟ ਔਰ ਮੋਸਟ ਵਾਚਡ ਸ਼ੋਅ ਸੀ, ਇਹਦੀ ਜਿਹੜੀ ਰੇਟਿੰਗ ਹੈ, ਜਿਹੜਾ ਉਹਨੂੰ ਟੀ ਪੀ ਆਰ ਕਹਿੰਦੇ ਨੇ ਸ਼ਾਇਦ, ਉਹ ਬੜੀ ਹਾਇਰ ਸੀ। ਉਹਨਾਂ ਨੇ ਉਹ ਕਹਿੰਦਾ, owner of A B P News, who is also its editor in chief, stipulated that Bajpai make no mention of Prime Minister Modi in any program that was critical of the government, but Bajpai did.
ਜੀ
ਉਹਨੇ ਕਿਹਾ ਜੀ, ਮੈਨੂੰ ਕਿਹਾ ਜੀ ਤੁਸੀਂ ਮੋਦੀ ਦੀ ਆਲੋਚਨਾ ਵਾਲਾ ਕੋਈ ਪ੍ਰੋਗਰਾਮ ਨਾ ਕਰੋ, ਪਰ ਮੈਂ ਕਿਹਾ ਜੀ ਮੈਂ ਤਾਂ ਇਹ ਕਰਾਂਗਾ ਹੀ।
ਜੀ
The union government has two hundred staff monitoring and devising strategy on how the media should report on the actions of Prime Minister and his government. Directions to the media come from the Prime Minister's office. ਕਿ ਦੋ ਸੌ ਬੰਦੇ, ਔਰ ਮੈਂ ਪੂਰਾ ਡੀਟੇਲ ਆਰਟੀਕਲ ਪੜ੍ਹਿਆ ਕਿ ਕਿਵੇਂ ਉਹਨਾਂ ਨੇ ਉਹਨਾਂ ਦੀ ਪੇ ਕਿੰਨੀ ਹੈ, ਤੀਹ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ, ਬਿਲਕੁਲ ਸੀਕ੍ਰੇਸੀ ਹੁੰਦੀ ਹੈ, ਔਰ ਉਹ ਹਰ ਟੀਵੀ ਚੈਨਲ, ਹਰ ਅਖਬਾਰ, ਹਰ ਥਾਂ ਮੋਨੀਟਰ ਕਰਦੇ ਨੇ ਔਰ ਫਿਰ ਉਹਨਾਂ ਨੂੰ ਉਹ ਮੈਸੇਜ ਦਿੰਦੇ ਨੇ ਕਿ ਭਾਈ ਤੁਸੀਂ ਇਹ ਬੰਦ ਕਰੋ, ਜੇ ਜੇ ਉਹਦੇ 'ਚ ਕੋਈ ਆਰਟੀਕਲ ਹੋਏ ਜਾਂ ਦੂਜਾ।
ਜੀ ਜੀ
ਪਹਿਲਾਂ ਫਰੈਂਡਲੀ, ਫਿਰ ਧਮਕੀ, ਫਿਰ ਉਹਨਾਂ ਦੀ ਜਿਹੜੀ ਹੈ ਲਾਈਫ ਲਾਈਨ ਉਹ ਖਿੱਚਣ ਤੱਕ ਜਾਣ ਦਾ ਹੁੰਦਾ।
ਉਹ ਕੱਟ ਦੇਣਾ,
ਉਹ ਉਹਨਾਂ ਨੇ ਕਿਹਾ ਜੀ ਦੋ ਸੌ ਬੰਦਾ ਜਿਹੜਾ ਹੈ ਉਹ ਇਸ ਦੇ ਉੱਤੇ ਰੋਜ਼ਾਨਾ ਪੇਡ ਲੱਗਾ ਹੋਇਆ।
ਕੰਮ ਕਰਦਾ। ਜੀ
Government spokespersons boycott television stations that fail to fall in line, and Prime Minister and Cabinet refuse invitations to their corporate events such as revenue generating summits. ਉਹਨਾਂ ਨੇ ਕਿਹਾ ਜੀ ਕਿ ਜਿਹੜੇ ਕ੍ਰਿਟੀਕਲ ਨੇ ਉਹਨਾਂ ਨੂੰ ਹਦਾਇਤ ਹੈ ਕਿ ਕੋਈ ਉਹਨਾਂ ਦੇ ਜਿਹੜਾ ਸ਼ੋਅ 'ਚ ਨਹੀਂ ਜਾਏਗਾ, ਇੰਟਰਵਿਊ ਨਹੀਂ ਦੇਗਾ, ਔਰ ਜਿਹੜੇ ਉਹਨਾਂ ਦੇ ਫੰਡ ਇਕੱਠੇ ਕਰਨ ਵਾਲੇ ਕੋਈ ਵੀ ਤਰੀਕੇ ਨੇ ਉਹਨਾਂ ਤੋਂ ਵੀ ਉਹ ਬਿਲਕੁਲ ਕਿਨਾਰਾ ਕਰ ਲੈਂਦੇ ਨੇ।
ਜੀ
The government uses friendly businesses to stop advertising on television channels that do not fall in line, hitting where it hurts the owner the most, most the bottom. ਉਹਨਾਂ ਨੇ ਕਿਹਾ ਜੀ ਜਿਹੜੇ ਸਰਕਾਰ ਪੱਖੀ ਵਪਾਰੀ ਨੇ, ਫਿਰ ਉਹਨਾਂ ਨੂੰ ਹਦਾਇਤ ਕਰਦੇ ਨੇ ਵੀ ਇਹ ਚੈਨਲ ਜਿਹੜੇ ਕ੍ਰਿਟੀਕਲ ਨੇ, ਇਹਨਾਂ ਦੀਆਂ ਐਡਵਰਟਾਈਜ਼ਮੈਂਟਸ ਬੰਦ ਕਰ ਦਿਓ।
ਜੀ।
ਔਰ ਉਹਦੇ ਨਾਲ ਉਹ ਸਭ ਤੋਂ ਜ਼ਿਆਦਾ ਹਰਟ ਹੁੰਦੇ ਨੇ, ਕਿਉਂਕਿ ਹੈ ਤਾਂ ਇਨਵੈਸਟਮੈਂਟ ਹੀ ਹੈ। ਔਰ ਉਹ ਜਿਹੜੇ ਨੇ ਫਿਰ ਫਾਈਨਲੀ ਇਨ ਲਾਈਨ ਫਾਲ ਕਰਦੇ ਨੇ।
ਬਿਲਕੁਲ।
ਔਰ ਇਹ ਆਰਟੀਕਲ ਜਿਹੜਾ ਹੈ, ਇਹ ਲੰਬਾ ਚੌੜਾ ਆਰਟੀਕਲ ਪੂਰਾ ਦਾ ਵਾਇਰ ਨੇ ਛਾਪਿਆ ਔਰ ਇਹ ਨੈਟਵਰਕ ਦੇ ਉੱਤੇ ਵੀ ਹੈ। ਔਰ ਉਸ ਤੋਂ ਪਹਿਲਾਂ ਮੈਂ ਜਿਵੇਂ ਕਿਹਾ ਵੀ ਇਸ ਦੇ ਉੱਤੇ ਵਾਇਰ ਨੇ ਇੱਕ ਪੂਰਾ ਆਰਟੀਕਲ, ਇਹ ਦੋ ਸੌ member government team is watching how the media covers Modi, Amit Shah. ਹੁਣ ਇਹ ਪੂਰੀ ਇਸ ਦੀ ਅੱਗੋਂ ਡੀਟੇਲ ਹੈ ਕਿ ਕਿਵੇਂ ਦੋ ਸੌ ਬੰਦੇ ਔਰ ਉਹਨਾਂ ਦਾ ਹੈੱਡਕੁਆਟਰ ਜਿਹੜਾ ਸੂਚਨਾ ਭਵਨ ਹੈ, ਦਸਵੇਂ ਫਲੋਰ ਦੇ ਉੱਤੇ ਗਰਾਊਂਡ ਜ਼ੀਰੋ ਦੇ ਉੱਤੇ ਬੈਠੇ ਨੇ ਔਰ ਇੱਥੋਂ ਇਹ ਸਾਰੇ ਨੂੰ ਕੰਟਰੋਲ ਕਰ ਰਹੇ ਨੇ।
ਜੀ।
ਔਰ ਫਿਰ ਇਹਦੇ ਨਾਲ ਹੀ ਅਸੀਂ ਇੱਕ ਹੋਰ ਸਟੋਰੀ ਜਿਹੜੀ ਕਿ ਵਾਇਰ ਦੇ ਵਿੱਚ ਹੀ ਛਾਪੀ, Modi government seeks inputs for blocking Instagram, Facebook, WhatsApp, Telegram, ਕਿ ਵੀ ਇਹਨਾਂ ਸਾਰਿਆਂ ਨੂੰ ਕਿਵੇਂ ਬਲੌਕ ਕਰਨਾ ਹੈ। ਜਿਹੜੇ ਇਹਨਾਂ ਫੀਲਡਸ ਦੇ ਐਕਸਪਰਟ ਨੇ, ਮੋਦੀ ਗਵਰਨਮੈਂਟ ਨੇ ਉਹਨਾਂ ਤੋਂ ਜਿਹੜੀ ਹੈ ਇਨਪੁਟ ਮੰਗੀ ਹੈ।
ਜੀ।
ਹਾਲਾਂ ਉਹ ਇਹ ਕਹਿ ਚੁੱਕੇ ਨੇ ਕਿ ਜੀ ਅਸੀਂ ਇੱਕ ਹੱਬ ਕ੍ਰੀਏਟ ਕਰਾਂਗੇ। ਹਾਲਾਂ ਜਦੋਂ ਸੁਪਰੀਮ ਕੋਰਟ 'ਚ ਪਬਲਿਕ ਇੰਟਰਸਟ ਲਿਟੀਗੇਸ਼ਨ ਹੋਈ, ਉਹਨਾਂ ਨੇ ਕਿਹਾ, "No, no, no, we have given up the idea of creating a hub to monitor," ਪਰ they are monitoring. ਦੋ ਸੌ ਵਾਲਾ ਜਿਹੜਾ ਬੰਦਾ ਹੈ, ਉਹ ਤੇ ਸਿਰਫ ਇਹੀ ਉਹਨਾਂ ਦਾ ਇੱਕੋ ਹੀ ਟਾਸਕ ਹੈ।
ਜੀ।
ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਟੀਮਸ ਨੇ, ਪਰ ਇਹ ਦੋ ਸੌ ਬੰਦਾ ਇਹ ਦੇਖਦਾ ਹੈ ਕਿ ਮੋਦੀ ਤੇ ਅਮਿਤ ਸ਼ਾਹ ਇਹਨੂੰ ਕਿਵੇਂ ਪ੍ਰੈਜ਼ੈਂਟ ਕੀਤਾ ਜਾ ਰਿਹਾ ਮੀਡੀਆ 'ਚ, ਕਿੱਥੇ ਉਹਨਾਂ ਦਾ ਐਕਸਪੋਜ਼ਰ ਘੱਟ ਹੈ, ਕਿੱਥੇ ਉਹਨਾਂ ਦੀਆਂ ਨੀਤੀਆਂ ਨੂੰ ਜਿਹੜਾ ਉਹ ਕ੍ਰਿਟਿਸਾਈਜ਼ ਕੀਤਾ ਜਾਂਦਾ ਹੈ।
ਬਿਲਕੁਲ। ਜੀ।
ਸੋ ਕੁੱਲ ਮਿਲਾ ਕੇ ਇਸ ਵੇਲੇ ਜਿਹੜਾ ਸਿੱਖਾਂ ਦੇ ਖਿਲਾਫ ਇੱਕ ਆਰਕੈਸਟ੍ਰੇਟਿਡ, ਹੁਣ ਮੈਨੂੰ ਜਦੋਂ ਮੈਂ ਇਹ ਸਾਰੀਆਂ ਸਟੋਰੀਜ਼ ਨੂੰ ਦੇਖਦਾ ਹਾਂ ਕਿ ਭਾਈ ਸਾਡੇ ਪ੍ਰਤੀ ਜਾਂ ਲੰਡਨ ਰੈਲੀ ਨੂੰ ਲੈ ਕੇ ਰੈਲੀ ਤੋਂ ਪਹਿਲਾਂ ਕਿਵੇਂ ਤਿੰਨ ਚਾਰ ਹਫ਼ਤੇ ਮਾਹੌਲ ਸਿਰਜਿਆ ਗਿਆ, ਫਿਰ ਉਹਨਾਂ ਨੇ ਕਿਵੇਂ ਜਿਹੜਾ ਉਹ ਆਪਣਾ ਇਹ ਸਾਰਾ ਪਾਰਟ ਕਰ ਰਹੇ ਨੇ, ਔਰ ਜਿਵੇਂ ਡਿਵਾਈਸਿਵ ਲਾਈਨ ਉਹਨਾਂ ਨੇ ਆਲਰੇਡੀ ਜਿਹੜੇ ਜਿਨ੍ਹਾਂ ਨੂੰ ਵੈਸੇ ਉਹ ਕਦੇ ਪੰਜ ਮਿੰਟ ਟਾਈਮ ਨਹੀਂ ਸੀ ਦਿੰਦੇ ਆਪਣੇ ਚੈਨਲਾਂ ਤੇ, ਜੇ ਹੁਣ ਟਵੰਟੀ ਟਵੰਟੀ ਦੇ ਵਿਰੋਧ ਦੀ ਲਾਈਨ Punjab ਚੋਂ ਆਈ ਤਾਂ ਉਹਨਾਂ ਨੂੰ ਜਿਹੜਾ ਉਹਨਾਂ ਨੇ ਸੱਦ ਕੇ ਪੂਰੇ ਇੰਟਰਵਿਊ ਪੂਰੇ ਕਰਕੇ ਤਾਂ ਕਿ ਉਹਨਾਂ ਨੂੰ।
ਜੀ।
ਔਰ ਅੱਜ ਹੀ ਮੈਂ ਦੇਖ ਰਿਹਾ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜੇ ਦੋ ਹਜ਼ਾਰ ਬਾਰਾਂ ਚ ਉਹਨਾਂ ਦੀ ਫਾਂਸੀ ਨੂੰ ਲੈ ਕੇ ਦੋ ਵਾਰ ਬਲੈਕ ਵਾਰੰਟ ਕੈਂਸਲ ਕਰਵਾਉਣਾ, ਕਿਵੇਂ ਸੰਗਤ ਨਾਲ ਜੁੜੀ, ਪਰ ਮੰਦੇ ਭਾਗਾਂ ਨੂੰ ਕਿਵੇਂ ਸਰਕਾਰਾਂ ਕਾਮਯਾਬ ਹੁੰਦੀਆਂ, ਕਿਵੇਂ ਅਕਾਲੀਆਂ ਦੇ ਪ੍ਰਭਾਵ ਨੇ ਜਾਂ ਉਹਨਾਂ ਦੇ ਨਾਲ ਕੀ ਅਲਾਇੰਸ ਹੈ, ਮੈਂ ਇਸ ਨਹੀਂ, ਕਿਉਂਕਿ ਜਿਨ੍ਹਾਂ ਦੀ ਤੁਸੀਂ ਤਾਰੀਫ ਕੀਤੀ ਹੁੰਦੀ ਹੈ, ਜਿਹੜੀਆਂ ਜਿਹੜੇ ਤੁਹਾਡੇ ਯੋਧੇ ਹੁੰਦੇ ਨੇ, ਉਹਨਾਂ ਬਾਰੇ ਮੈਂ ਕਦੇ ਵੀ ਨਾ ਪਬਲਿਕਲੀ ਨਾ ਪ੍ਰਾਈਵੇਟਲੀ ਕੁਝ ਕਹਿਣਾ ਨਹੀਂ ਚਾਹੁੰਦਾ ਹੁੰਦਾ।
ਜੀ। ਜੀ।
ਪਰ ਕਿਉਂਕਿ ਅੱਜ ਉਹਨਾਂ ਦਾ ਕੋਈ ਲੈਟਰ, ਜਿੱਥੇ ਉਹ ਰਜਿੰਦਰ ਹਸਪੀਟਲ ਆਏ ਪਟਿਆਲੇ ਔਰ ਉੱਥੇ ਉਹਨਾਂ ਨੇ ਹੱਥ ਲਿਖਤ ਚਿੱਠੀ, ਜਿਹਨੂੰ ਅੱਜ ਸਾਰੇ ਮੀਡੀਆ ਦੇ ਵਿੱਚ ਬੜਾ ਹਾਈਲਾਈਟ ਕੀਤਾ, ਜਿਹਦੇ 'ਚ ਉਹਨਾਂ ਨੇ ਰੈਫਰੈਂਡਮ ਟਵੰਟੀ ਟਵੰਟੀ ਦੀ ਕ੍ਰਿਟਿਸਿਜ਼ਮ ਕੀਤੀ ਹੈ, ਹੋਰ ਵੀ ਜਿਹੜੇ ਇਸ ਪਾਸੇ Khalistan ਦੀ ਗੱਲ ਕਰਨ ਵਾਲੇ ਨੇ, ਔਰ ਲੈ ਦੇ ਕੇ ਉਹ ਇਸ ਵੇਲੇ ਅਕਾਲੀ ਜਨਾਂ ਦਾ ਹੋਰ ਕਿਸੇ ਪਾਸੇ ਵੀ ਹੱਥ ਨਹੀਂ ਪੈ ਰਿਹਾ। ਰਣਜੀਤ ਸਿੰਘ ਕਮਿਸ਼ਨ ਰਿਪੋਰਟ ਵੀ ਜਿਹੜੀ ਆਈ ਹੈ, ਬਹਿਬਲ ਕਲਾਂ ਬੇਅਦਬੀ ਔਰ ਬਰਗਾੜੀ, ਬਹਿਬਲ ਕਲਾਂ ਗੋਲੀ ਕਾਂਡ, ਬਰਗਾੜੀ ਬੇਅਦਬੀ, ਉਹ ਸਾਰੇ ਵੀ ਸਾਹਮਣੇ ਆ ਰਹੇ। ਸਾਡੇ ਕੋਲ ਵੈਸੇ ਉਸ ਦੀ ਰਿਪੋਰਟ ਆ ਗਈ ਹੈ ਔਰ ਉਹਨੂੰ ਅਸੀਂ ਡਿਸਕਸ ਵੀ ਕਰਾਂਗੇ।
ਜੀ।
ਪਰ ਮੈਂ ਸਮਝਦਾ ਵੀ ਇਸ ਪੀਰੀਅਡ 'ਚ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਅਗੇਨ ਅਕਾਲੀ ਜਿਹੜੇ ਨੇ ਆਪਣੇ ਮੁਫਾਦ ਲਈ, Khalistan ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਲਈ ਇਸ ਆਈਡੀਓਲੋਜੀ ਨੂੰ ਜਿਹੜਾ ਉਹ ਵਰਤ ਰਹੇ ਨੇ।
ਜੀ।
ਔਰ ਇਹ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਦੇਖਾਂਗੇ ਕਿ ਬਹੁਤ ਸਾਰਾ ਇਸ ਕਿਸਮ ਦਾ ਪਾਰਟ ਸਾਹਮਣੇ ਆਏਗਾ। ਸੋ ਅਸੀਂ ਤਾਂ ਇਸ ਸਟੇਜ ਦੇ ਉੱਤੇ ਖਬਰਦਾਰੀ ਕਰ ਸਕਦੇ ਹਾਂ ਕਿ ਭਾਈ ਜਿੱਥੇ ਇੱਕ ਪਾਸੇ ਇਸ ਕਿਸਮ ਦੀ ਵਿਰੋਧਤਾ ਲਾਈਨ ਹੈ, ਮੈਂ ਪਿਛਲੇ ਕਈ ਦਿਨਾਂ ਤੋਂ T V eighty-four ਲਈ ਅਪੀਲ ਨਹੀਂ ਕੀਤੀ ਹੈ, ਤੁਸੀਂ ਕਰਦੇ ਹੋ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਅਸੀਂ ਇੱਕ ਕ੍ਰਾਈਸਿਸ ਦੇ ਉੱਤੇ, ਜਿਹਨੂੰ ਕਹਿੰਦੇ ਨੇ, ਉਸ ਦੇ ਮੁਹਾਣੇ ਤੇ ਆ ਕੇ ਖਲੋ ਗਏ।
ਜੀ। ਜੀ। ਜੀ।
ਅਸੀਂ ਪਤਾ ਨਹੀਂ ਕਿੰਨੀ ਕੁ ਦੇਰ ਇਸ ਨੂੰ ਜਾਰੀ ਰੱਖ ਸਕਾਂਗੇ ਜੇ ਤੁਹਾਡੀ ਮਦਦ ਨਾ ਹੋਈ।
ਨਾ ਹੋਈ ਤੇ।
ਸੋ ਮੈਂ ਇਹ ਜਿਹੜੀ ਅਪੀਲ ਵੀ ਕਰਾਂਗਾ ਕਿ ਭਾਈ ਜਿਹੜੇ ਜਿਹੜੇ ਵੀ ਇਸ ਸੈਗਮੈਂਟ ਨੂੰ ਸੁਣ ਰਹੇ ਨੇ, ਉਹ ਘੱਟੋ ਘੱਟ ਜਿੰਨਾ ਵੀ ਤੁਸੀਂ ਅਫੋਰਡ ਕਰ ਸਕਦੇ ਹੋ, ਪੰਜ ਸੌ, ਹਜ਼ਾਰ, ਦੋ ਸੌ, ਸੌ, ਉਹ ਜੇ ਤੁਸੀਂ ਰੈਗੂਲਰ ਡੋਨਰ ਬਣੋ ਤੇ ਬਹੁਤ ਚੰਗਾ ਹੈ, ਨਹੀਂ ਤਾਂ ਐਟਲੀਸਟ ਸਾਨੂੰ ਇਸ ਜਿਹੜਾ ਇਮੀਡੀਏਟ ਕ੍ਰਾਈਸਿਸ ਹੈ ਉਹਦੇ ਚੋਂ ਕੱਢਣ ਦੇ ਲਈ ਮੈਕਸਿਮਮ ਤੁਸੀਂ ਜਿਹੜਾ ਉਹ ਚੈੱਕ ਤੁਸੀਂ ਅਨਾਉਂਸ ਕਰ ਦਿਓ ਰੋਜ਼ ਐਡਰੈਸ।
ਜੀ। ਬਹੁਤ ਚੰਗੀ ਗੱਲ ਹੈ। ਕੱਢਣ ਦੀ।
ਮੈਂ ਕੋਈ ਬਹੁਤਾ ਦੇਖਦਾ ਨਹੀਂ ਹੈ, ਬਹੁਤਿਆਂ ਨੂੰ ਲੱਗਦਾ ਵੀ ਸ਼ਾਇਦ ਇਹ ਵੀ ਪ੍ਰੋਗਰਾਮ ਦਾ ਹਿੱਸਾ ਹੀ ਬਣ ਗਿਆ ਮੰਗਣਾ, ਪਰ ਮੈਂ ਇਹ ਗੰਭੀਰਤਾ ਨਾਲ ਕਹਿਣਾ ਚਾਹੁੰਦਾ ਕਿ ਵੀ ਅਸੀਂ ਇਸ ਵੇਲੇ ਚੈਲੰਜਿੰਗ ਟਾਈਮ ਹੈ, ਚਾਰ ਚਫੇਰੇ ਹਮਲੇ ਨੇ।
ਜੀ। ਜੀ। ਜੀ।
ਚਲੋ ਅਸੀਂ ਇਹ ਤਾਂ ਨਹੀਂ ਕਲੇਮ ਕਰਦੇ ਕਿ ਟਟੀਰੀ ਵਾਂਗ ਕਿ ਅਸੀਂ ਅਸਮਾਨ ਸਿਰ ਤੇ ਚੁੱਕਿਆ ਹੋਇਆ, ਪਰ ਜਿੰਨੀ ਕੁ ਗੁਰੂ ਨੇ ਸਮਰੱਥਾ ਦਿੱਤੀ ਹੈ, ਜਿੰਨੀ ਕੁ ਸੋਝੀ ਦਿੱਤੀ ਹੈ, ਅਸੀਂ ਘੱਟੋ ਘੱਟ ਇਹਨਾਂ ਚੈਲੰਜਸ ਨੂੰ ਸਮਝਦੇ ਹਾਂ ਔਰ ਇਹਨਾਂ ਦਾ ਢੁਕਵਾਂ ਜਿਹੜਾ ਉਹ ਜਵਾਬ ਵੀ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ ਬਿਲਕੁਲ। ਜੀ ਡਾਕਟਰ ਸਾਹਿਬ,
ਸੋ ਸਾਨੂੰ ਤੁਹਾਡੀ ਮਦਦ ਦੀ ਲੋੜ ਹੈ।
ਮਦਦ ਦੀ ਲੋੜ ਹੈਗੀ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਕਾਫੀ ਸਾਰੇ ਵੀਰ ਭੈਣਾਂ ਦੇ ਮੈਸੇਜ ਨੇ, ਅਸੀਂ ਮੈਂ I don't think so ਕਿ ਅਸੀਂ ਸਾਰੇ ਸ਼ੇਅਰ ਕਰ ਪਾਵਾਂਗੇ। ਪਹਿਲੇ ਸੈਗਮੈਂਟ ਤੇ ਸਾਡੇ ਕੋਲ ਮੰਥਨ ਕੌਰ ਭੈਣ ਜੀ ਦਾ ਮੈਸੇਜ ਆ ਗਿਆ, ਲਿਖਦੇ ਨੇ, ਅਮਨਜੋਤ ਕੌਰ ਭੈਣ, elo eloquent emails are thought provoking as always. Um eloquent uh, sorry emails are thought provoking as always.
Eloquent.
Uh, I'm so glad she uh, somehow found the medium of T V eighty-four to express herself with powerful words. Proud of her.
ਦੇਖੋ, ਮੈਂ ਸਮਝਦਾ ਵੀ ਭੈਣ ਜੀ ਅਮਨਜੋਤ ਕੌਰ ਸਾਡਾ ਬਹੁਤ ਕੀਮਤੀ ਅਸੈਟ ਨੇ ਔਰ ਬਹੁਤ ਉਸ ਪੇਨ ਨੂੰ ਮਹਿਸੂਸ ਵੀ ਕਰਦੇ ਨੇ, ਔਰ ਜਿਵੇਂ ਉਹਨਾਂ ਦੀ ਐਕਸਪ੍ਰੈਸ਼ਨ ਹੈ ਔਰ ਵੈਲ ਰਿਸਰਚਡ ਉਹਨਾਂ ਦਾ ਹੁੰਦਾ ਹੈ ਸਾਰਾ।
ਜੀ। ਈਮੇਲ ਹੁੰਦੀਆਂ ਨੇ ਜੀ, ਜਾਣਕਾਰੀ ਹੁੰਦੀ ਹੈ।
ਅਸੀਂ ਜਿਹੜਾ ਉਹਨਾਂ ਦੇ ਲਈ ਹਾਂ ਉਹਨੇ ਇੱਕ ਲਫ਼ਜ਼ ਹੀ ਕਹਿ ਸਕਦੇ ਹਾਂ ਪਿਆਰ ਦੇ ਕਿ ਬਹੁਤ ਸ਼ੁਕਰੀਆ ਭੈਣ ਜੀ ਤੁਹਾਡਾ।
ਇਹਨਾਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜੀ। ਜੀ, ਬਹੁਤ ਸ਼ੁਕਰੀਆ। ਮਨਜੀਤ ਸਿੰਘ ਮਠਾਰੂ ਵੀ ਸਾਨੂੰ ਲਿਖਦੇ ਨੇ, ਕਹਿੰਦੇ ਟ੍ਰੈਫਲਗਰ ਸਕੁਅਰ Khalistan ਦੀ ਸਟੇਜ ਬਹੁਤ ਹੀ ਸੋਹਣੀ ਤੇ ਖਾਲਸਾ ਜੀ ਦੀ ਚੜ੍ਹਦੀ ਕਲਾ ਦੀ ਸਾਖੀ ਬਣ ਨਿਬੜੀ। ਗੁਰੂ ਅਰਮ ਸੌਰੀ ਅੰਪਰਮ ਸੌਰੀ ਕੀ ਕਹਿੰਦੇ ਇਹਨਾਂ ਨੂੰ, ਗੁਰੂ ਪਾਰ ਕਿਰਪਾ ਕੀਤੀ।
ਅਪਰੰਪਾਰ।
ਗੁਰਪੰਤ ਗੁਰਪਤਵੰਤ ਸਿੰਘ ਪੰਨੂ ਬਹੁਤ ਖੂਬ, ਸਾਰੇ ਸਿੱਖਾਂ ਨੂੰ ਬਹੁਤ ਵਧਾਈ, Khalistan ਜ਼ਿੰਦਾਬਾਦ ਵੀ ਉਹਨਾਂ ਨੇ ਕਿਹਾ।
ਔਰ ਮੈਂ ਤੁਸੀਂ ਤਾਰਕ ਹੁਸੈਨ, ਉਹਨਾਂ ਨੇ ਕਿਹਾ, "When Khalistan will come on earth as independent state, Pakistani nation will help the state of Khalistan in every field to establish the state." ਬਹੁਤ ਸ਼ੁਕਰੀਆ ਤਾਰਕ ਹੁਸੈਨ ਸਾਹਿਬ, ਅਸਾਂ ਅਸੀਂ ਆਸ ਵੀ ਇਹੀ ਕਰਦੇ ਹਾਂ।
ਜੀ, ਪੀਜੇ ਸਿੰਘ ਨੇ ਸਾਨੂੰ ਲਿਖਿਆ ਹੈ, ਕਹਿੰਦੇ ਨੇ ਗੁਰਫਤਿਹ ਡਾਕਟਰ ਸਾਹਿਬ ਜੀ ਐਂਡ ਨੀਲਮ ਬੀਬੀ ਜੀ, love watching T V eighty-four, keep up the super amazing show, long live T V eighty-four, Khalsa ਜ਼ਿੰਦਾਬਾਦ ਵੀ ਉਹਨਾਂ ਨੇ ਕਿਹਾ।
ਔਰ ਹਾਂਜੀ
ਉਹਨਾਂ ਨੇ ਸਿੱਖਸ ਫਾਰ ਜਸਟਿਸ ਦੋ ਹਜ਼ਾਰ ਵੀਹ ਜਿੰਦਾਬਾਦ ਵੀ ਕਿਹਾ। ਬਿੱਲਾ ਨੀਲਾ ਵੀ ਕਹਿੰਦੇ ਨੇ ਕਿ ਹੋਣਾ ਨਹੀਂ ਹੁਣ ਨਹੀਂ ਇਕੱਠੇ ਉਡਾਉਂਦੇ ਸੀ ਪਹਿਲਾਂ ਖਿੱਲੀਆਂ, ਦੇਖ ਕੇ ਹੜ ਸਿੰਘਾਂ ਦਾ ਸ਼ੇਰਾਂ ਤੋਂ ਬਣ ਗਏ ਬਿੱਲੀਆਂ, ਜਦ ਛੱਡੇ ਜੈਕਾਰੇ ਸਿੰਘਾਂ ਨੇ ਧੋਤੀਆਂ ਕਰ ਗਏ ਗਿੱਲੀਆਂ।
ਜੀ, ਜਿਵੇਂ ਮਠਾਰੂ ਸਾਹਿਬ ਨੇ ਫਿਰ ਲਿਖਿਆ ਕਿ ਤੁਸੀਂ ਟੀਵੀ ਵਿੱਚ ਤੁਹਾਡੀ ਸਿੱਖ ਇਤਿਹਾਸ ਵਿੱਚ ਅੰਗਰੇਜ਼, ਹਿੰਦੂ ਤੇ ਮੁਸਲਮਾਨ ਉੱਨੀ ਸੌ ਸੰਤਾਲੀ ਦਾ ਦੇਸ਼ ਵੰਡ ਦਾ ਕੇਸ ਬਿਲਟ ਕੀਤਾ ਹੈ, ਸਿੱਖਾਂ ਨੂੰ ਸਮਝਣ ਵਿੱਚ ਮਦਦ ਕੀਤੀ ਹੈ, ਬਹੁਤ ਖੂਬ।
ਓਕੇ
ਮੈਂ ਆਪਣੇ ਆਲੇ ਦੁਆਲੇ ਸਿੱਖਾਂ ਦੀ ਮਾਨਸਿਕਤਾ ਤੇ ਬੰਦ ਦਿਮਾਗ ਨੂੰ ਦੇਖਦਾ ਰਹਿੰਦਾ, ਅਫਸੋਸ ਹੁੰਦਾ ਹੈ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਸ਼ਹੀਦੀ ਦੇ ਕੇ ਸਿੱਖਾਂ ਨੂੰ ਜਗਾ ਲਿਆ। ਸ਼ੁਕਰ ਹੈ Khalistan ਲਈ ਬਹੁਤ ਹੀ ਕੁਰਬਾਨੀ ਕਰਨੀ ਪੈ ਰਹੀ ਹੈ। ਹਿੰਦੂ ਕਹਿੰਦੇ ਨੇ ਸਿੱਖ ਲੜ ਸਕਦੇ ਨੇ, ਰਾਜ ਨਹੀਂ ਕਰ ਸਕਦੇ। ਮੈਂ ਬਚਪਨ ਵਿੱਚ ਗੁਆਂਢੀ ਹਿੰਦੂ ਬ੍ਰਾਹਮਣ ਕਹਿੰਦੇ ਸੁਣਦਾ ਸੀ। ਸਾਨੂੰ ਹਿੰਦੂਆਂ ਨੇ ਬਹੁਤ ਕੁਝ ਸਿਖਾਇਆ ਹੈ। ਹੁਣ Khalistan ਸਿੱਖ ਜ਼ਰੂਰ ਲੈਣਗੇ, ਕਿਉਂਕਿ ਸਿੱਖ ਦੁਨੀਆ ਦੀ ਰਾਜਨੀਤੀ ਵਿੱਚ ਹਿੱਸੇਦਾਰ ਹਨ ਤੇ ਬਹੁਤ ਸਿਆਣੇ ਹੋ ਚੁੱਕੇ ਹਨ। Khalistan ਜ਼ਿੰਦਾਬਾਦ, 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 ਜ਼ਿੰਦਾਬਾਦ। ਬਹੁਤ ਸ਼ੁਕਰੀਆ।
ਜੀ, ਹੁਣ ਅਸੀਂ ਚਾਹਾਂਗੇ ਤੁਸੀਂ ਦਰਸ਼ਕਾਂ ਨੂੰ ਆਪਣੇ
ਔਰ ਮੇਰਾ ਖਿਆਲ ਹੈ ਵੀ ਹੁਣ ਅਸੀਂ ਬਾਕੀ ਸਾਰੇ ਦਰਸ਼ਕਾਂ ਤੋਂ ਮਾਫੀ ਚਾਹੁੰਦੇ ਹਾਂ ਕਿ ਵੀ ਅੱਜ ਦੇ ਵਿਚਾਰ ਲਈ ਅਸੀਂ ਪੰਜਵੇਂ ਪਾਤਸ਼ਾਹ ਦਾ ਸੂਹੀ ਰਾਗ ਦਾ ਸ਼ਬਦ ਸੂਹੀ ਮਹੱਲਾ ਪੰਜਵਾਂ ਵਿਚਾਰ ਲਈ ਚੁਣਿਆ।
ਜੀ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਡਾਕਟਰ ਸਾਹਿਬ। ਜੀ
ਜਬ ਕਛ ਨਾ ਸਿਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ, ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ, ਮੇਰੇ RAM ਰਾਏ, ਮੁਝ ਤੇ ਕਛੂ ਨਾ ਹੋਈ, ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ। ਰਹਾਉ। ਜਿਵੇਂ ਰਹਾਉ ਦੀ ਤੁਕ ਕੇਂਦਰੀ ਨੁਕਤਾ ਹੁੰਦਾ ਹੈ, ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਕਿ ਹੇ ਮੇਰੇ ਵਾਹਿਗੁਰੂ ਰਾਇਲ ਰਾਏ, ਮੇਰੇ RAM ਰਾਏ, ਮੁਝ ਤੇ ਕਛੂ ਨਾ ਹੋਈ, ਮੈਂ ਕੁਝ ਵੀ ਕਰਨ ਦੇ ਸਮਰੱਥ ਨਹੀਂ ਹੈ।
ਜੀ
ਆਪੇ ਕਰਤਾ ਆਪ ਕਰਾਏ, ਉਹ ਆਪ ਹੀ ਨਿਰੰਕਾਰ ਮੇਰੇ ਤੋਂ ਜੋ ਉਹ ਚਾਹੁੰਦਾ ਉਹ ਕਰਵਾਉਂਦਾ।
ਜੀ।
ਸਰਬ ਨਿਰੰਤਰ ਸੋਈ, ਹਰ ਇੱਕ ਦੇ ਵਿੱਚ ਉਹੀ ਵਿਆਪਕ ਵਾਹਿਗੁਰੂ ਹੈ।
ਔਰ ਪਹਿਲੀ ਸ਼ੁਰੂਆਤ ਸੀ, ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਿ ਕੁਦਰਤ ਜਦੋਂ ਉਹਨੇ ਨਹੀਂ ਸੀ ਸਾਜੀ ਕਾਦਰ ਨੇ ਤੇ ਕੀ ਸੀ ਉਹ ਸੀ ਉਹ ਕੀ ਸੀ ਉਹ ਆਪਣੇ ਆਪ ਦੇ ਵਿੱਚ ਹੀ, ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਬਈ ਉਹ ਸੁੰਨ ਸਮਾਧ ਲਗਾਇਂਦਾ।
ਜੀ।
ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ, ਕਿਵੇਂ ਕਿਹਨਾਂ ਕਰਮਾਂ ਨਾਲ ਆਪਣਾ ਖੇਲ ਆਪ ਕਰ ਦੇਖੈ ਠਾਕੁਰ ਰਚਨ। ਇਹ ਉਸ ਦੀ ਖੇਡ ਹੈ, ਉਸ ਵਾਹਿਗੁਰੂ ਨੇ ਹੀ ਇਹ ਸਾਰੀ ਰਚਨਾ ਜਿਹੜੀ ਹੈ ਉਹ ਸਾਜੀ ਹੈ।
ਜੀ।
ਗਣਤੀ ਗਣੀ ਨਾ ਛੂਟੈ ਕਤਹੂੰ, ਕਾਚੀ ਦੇਹ ਇਆਣੀ, ਕਿਰਪਾ ਕਰੋ ਪ੍ਰਭ ਕਰਣੈ ਹਾਰੇ, ਤੇਰੀ ਬਖਸ਼ ਨਿਰਾਲੀ। ਕਿ ਹੇ ਵਾਹਿਗੁਰੂ, ਗਿਣਤੀਆਂ ਮਿਣਤੀਆਂ ਜੇ ਹਿਸਾਬ ਕਿਤਾਬ ਕਰੀਏ ਫਿਰ ਤਾਂ ਮੈਂ ਛੁੱਟ ਨਹੀਂ ਸਕਦਾ।
ਜੀ।
ਲੇਖੈ ਛੋੜ ਅਲੇਖੈ ਛੂਟੈ, ਕਿ ਵੀ ਮੈਂ ਗਣਤੀ ਗਣੀ ਨਾ ਛੂਟੈ ਕਥੂੰ ਕਾਚੀ ਦੇਹ ਇਆਣੀ, ਇਹ ਕੱਚੀ ਦੇਹ ਇਆਣਿਆਂ ਵਾਂਗ ਇਸ ਨੇ ਬਹੁਤ ਗਲਤੀਆਂ ਕੀਤੀਆਂ ਨੇ।
ਲੇਖੇ ਛੁੱਟੇ।
ਕਿਰਪਾ ਕਰੋ ਪ੍ਰਭ ਕਰਣੇ ਹਾਰੇ, ਹੇ ਵਾਹਿਗੁਰੂ ਕਰਨ ਕਾਰਨ ਸਮਰੱਥ ਸਤਿਗੁਰੂ, ਕਿਰਪਾ ਕਰੋ ਤੇਰੀ ਬਖਸ਼ ਨਿਰਾਲੀ। ਤੁਸੀਂ ਇਸ ਕੱਚੀ ਦੇਹ ਨੂੰ, ਇਸ ਇਆਣਪਣੇ ਨੂੰ, ਇਸ ਦੀਆਂ ਭੁੱਲਾਂ ਨੂੰ ਬਖਸ਼ ਸਕਦੇ ਹੋ ਕਿਉਂਕਿ ਤੁਹਾਡੀ ਬਖਸ਼ਿਸ਼ ਨਿਰਾਲੀ ਹੈ।
ਜੀ।
ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੂੰ ਹੀ ਧਿਆਈਐ, ਤੇਰੀ ਗਤਮਿਤ ਤੂੰ ਹੈ ਜਾਣੈ, ਕੁਦਰਤ ਕੀਮ ਨਾ ਪਾਈਐ। ਕਿ ਇਹ ਸਾਰੇ ਹੀ ਜਿੰਨੇ ਜੀਵ ਜੰਤ, ਸਾਰੀ ਕ੍ਰੀਏਸ਼ਨ ਤੇਰੀ ਕੀਤੀ ਹੋਈ ਹੈ, ਹਰ ਹਿਰਦੇ ਦੇ ਵਿੱਚ ਤੂੰ ਵਸਦਾ ਔਰ ਤੂੰ ਕਿੰਨਾ ਵੱਡਾ ਹੈ, ਕਿੰਨਾ ਕਿਵੇਂ ਹੈ, ਇਹ ਤੂੰ ਹੀ ਜਾਣਦਾ ਹੈ। ਅਸੀਂ ਤੇਰੀ ਕੁਦਰਤ ਦੀ ਵੀ ਕੀਮਤ ਨਹੀਂ ਪਾ ਸਕਦੇ, ਕੁਦਰਤ ਕੀਮ ਨਾ ਪਾਈਐ।
ਜੀ।
ਨਿਰਗੁਣ ਮੁਗਧ ਅਜਾਣ ਅਗਿਆਨੀ, ਕਰਮ ਧਰਮ ਨਹੀਂ ਜਾਣਾ, ਦਇਆ ਕਰੋ ਨਾਨਕ ਗੁਣ ਗਾਵੇ, ਮਿੱਠਾ ਲੱਗੈ ਤੇਰਾ ਭਾਣਾ।
ਭਾਣਾ।
ਕਿ ਮੈਂ ਨਿਰਗੁਣ ਹੈ, ਮੇਰੇ 'ਚ ਕੋਈ ਗੁਣ ਨਹੀਂ ਹੈ। ਮੁਗਧ, ਮੁਗਧ ਹੁੰਦਾ ਮੂਰਖ, ਮੈਂ ਮੂਰਖ ਹੈ, ਅਜਾਣ ਹੈ, ਇਗਨੋਰੈਂਟ ਹੈ, ਅਗਿਆਨੀ ਬਿਨਾਂ ਗਿਆਨ ਤੋਂ ਹੈ।
ਜੀ।
ਕਰਮ ਧਰਮ ਨਹੀਂ ਜਾਣਾ, ਨਾ ਮੈਨੂੰ ਪਤਾ ਹੈ ਵੀ ਮੈਂ ਚੰਗੇ ਕੰਮ ਕਿਵੇਂ ਕਰਨੇ ਨੇ, ਧਰਮ ਦੀ ਪਾਲਣਾ ਕਿਵੇਂ ਕਰਨੀ ਹੈ।
ਜੀ।
ਦਇਆ ਕਰੋ ਨਾਨਕ ਗੁਣ ਗਾਵੇ, ਹੇ ਸਤਿਗੁਰੂ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਹੇ ਨਿਰੰਕਾਰ ਦਇਆ ਕਰੋ, ਨਾਨਕ ਗੁਣ ਗਾਵੇ। ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਕਿ ਨਾਨਕ, ਪੰਜਵੇਂ ਨਾਨਕ ਕਹਿੰਦੇ ਨੇ ਕਿ ਮੈਂ ਤੁਹਾਡੇ ਗੁਣ ਗਾਵਾਂ ਤੇ ਗੁਣ ਗਾਉਂਦਿਆਂ ਕੀ ਹੋਏ, ਮਿੱਠਾ ਲੱਗਿਆ ਤੇਰਾ ਭਾਣਾ।
ਤੇਰਾ ਭਾਣਾ।
ਕਿ ਜੋ ਕੁਝ ਵੀ ਵਾਪਰਦਾ ਆਲੇ ਦੁਆਲੇ 'ਚ ਉਸ ਨੂੰ ਮੈਂ ਤੇਰਾ ਮਿੱਠਾ ਭਾਣਾ ਕਰਕੇ ਮੰਨਾਂ, ਕਦੇ ਸ਼ਿਕਾਇਤ ਨਾ ਕਰਾਂ, ਸ਼ਿਕਵਾ ਨਾ ਕਰਾਂ, ਤੇਰੇ ਤੋਂ ਦੂਰ ਨਾ ਹੋਵਾਂ। ਮੇਰੇ RAM ਰਾਏ ਮੁਝ ਤੇ ਕਛੂ ਨਾ ਹੋਈ, ਮੈਂ ਕੁਛ ਕਰਨ ਦੇ ਸਮਰੱਥ ਨਹੀਂ ਹੈ, ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ।
ਜੀ।
ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਦੇ ਨਾਲ ਅਸੀਂ ਆਪਣੇ ਦਰਸ਼ਕਾਂ ਕੋਲ ਲੈਂਦੇ ਹਾਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।